ਸਾਡੇ ਇੰਸਟਾਗ੍ਰਾਮ ਜਾਂ ਫੇਸਬੁੱਕ ਤੋਂ ਫੋਟੋ ਚੱਕ ਕੇ ਉਹ ਐਡੀਟਿੰਗ ਕੀਤੀ ਗਈ ਹੈ ਉਸ ਵੀਡੀਓ ਦੀ। ਬਹੁਤ ਇਤਰਾਜ਼ਯੋਗ ਵੀਡੀਓ ਹੈ ਜੀ ਉਹ। ਤੇ ਸਿਰਫ ਮਕਸਦ ਇਹ ਹੈ ਕਿ ਸ਼ਰਾਰਤੀ ਅਨਸਰਾਂ ਵੱਲੋਂ ਵੀਡੀਓ ਬਣਾਉਣ ਦਾ ਕਿ ਗਰੁੱਪ ਨੂੰ ਕਿਸੇ ਨਾ ਕਿਸੇ ਤਰ੍ਹਾਂ ਗਰੁੱਪ ਦੀ ਛਵੀ ਖਰਾਬ ਕੀਤੀ ਜਾਵੇ। ਦੇਖੋ, ਪਿਛਲੇ ਟਾਈਮ ਤੋਂ, ਕਈ ਸਾਲਾਂ ਤੋਂ ਜੋ ਕੁਝ ਮੇਰੇ ਨਾਲ ਹੋਇਆ ਜੀ, ਮੈਂ ਕਦੇ ਵੀ ਅੱਜ ਤੱਕ ਸਪਸ਼ਟੀਕਰਨ ਨਹੀਂ ਦਿੱਤਾ ਹੈਗਾ ਜੀ। ਪਰ ਇਹ ਵੀਡੀਓ ਇਸ ਤਰ੍ਹਾਂ ਦੀ ਬਣਾਈ ਗਈ ਆ ਕਿ ਗਰੁੱਪ ਨੂੰ ਬਿਲਕੁਲ ਬਦਨਾਮ ਕਰਨ ਦੇ ਰੰਜਿਸ਼ ਵਿੱਚ ਇਹ ਵੀਡੀਓ ਬਣਾਈ ਗਈ ਆ ਜੀ। ਸੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਸਾਡੇ ਬਾਰੇ ਇਹ ਵੀਡੀਓ ਤੁਹਾਡੇ ਤਾਈਂ ਪਹੁੰਚਦੀ ਹੈ ਜੀ, ਤੇ ਉਹ ਪਲੀਜ਼ ਸਾਨੂੰ ਮੇਰੇ ਨੰਬਰ ਤੇ 9854950000, ਇਸ ਨੰਬਰ ਤੇ ਸਾਨੂੰ ਜ਼ਰੂਰ ਸੈਂਡ ਕਰਨ ਜੀ, ਤਾਂ ਜੋ ਪਤਾ ਲੱਗ ਸਕੇ ਜੀ ਕਿਸ ਨੰਬਰ ਤੋਂ ਆਈ ਆ। ਠੀਕ ਹੈ ਜੀ। ਦੂਸਰੇ ਨੰਬਰ ਤੇ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਭਾਈ ਤਕਰੀਬਨ 27 28 ਸਾਲ ਤੋਂ ਗੱਤਕੇ ਰਾਹੀਂ ਪ੍ਰਚਾਰ ਕਰਦੇ ਆ ਰਹੇ ਆ ਜੀ। ਬੜੇ ਬੜੇ ਅਵਾਰਡ ਇਸ ਗਰੁੱਪ ਦੇ ਨਾਮ ਹੋਏ ਆ ਜੀ। ਨੈਸ਼ਨਲ ਟੀਵੀ ਤੇ ਖੇਡਣ ਦਾ ਮੌਕਾ ਮਿਲਿਆ ਜੀ ਤੇ ਬਾਹਰ ਵੀ ਜਾਂਦੇ ਰਹਿੰਦੇ ਆ ਜੀ। ਤਕਰੀਬਨ ਇਸ ਤਰ੍ਹਾਂ ਹੀ ਪ੍ਰਚਾਰ ਕਰਦੇ ਆ ਰਹੇ ਆ ਜੀ 27 28 ਸਾਲ ਤੋਂ। ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਲੇਰ ਖਾਲਸਾ ਗਰੁੱਪ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਵੀ, ਅਪੀਲ ਵੀ ਹੈਗੀ ਹੈ ਜੀ। ਪਿਛਲੇ ਕਈ ਦਿਨਾਂ ਤੋਂ ਜੀ ਇੱਕ ਗਰੁੱਪ ਬਾਰੇ ਵੀਡੀਓ ਵਾਇਰਲ ਹੋ ਰਹੀ ਹੈ ਜੀ, ਤੇ ਸਾਡੇ ਇੰਸਟਾਗ੍ਰਾਮ ਜਾਂ ਫੇਸਬੁੱਕ ਤੋਂ ਫੋਟੋ ਚੱਕ ਕੇ ਉਹ ਐਡੀਟਿੰਗ ਕੀਤੀ ਗਈ ਹੈ ਉਸ ਵੀਡੀਓ ਦੀ। ਬਹੁਤ ਇਤਰਾਜ਼ਯੋਗ ਵੀਡੀਓ ਹੈ ਜੀ ਉਹ। ਤੇ ਸਿਰਫ ਮਕਸਦ ਇਹ ਹੈ ਕਿ ਸ਼ਰਾਰਤੀ ਅਨਸਰਾਂ ਵੱਲੋਂ ਵੀਡੀਓ ਬਣਾਉਣ ਦਾ ਕਿ ਗਰੁੱਪ ਨੂੰ ਕਿਸੇ ਨਾ ਕਿਸੇ ਤਰ੍ਹਾਂ ਗਰੁੱਪ ਦੀ ਛਵੀ ਖਰਾਬ ਕੀਤੀ ਜਾਵੇ। ਦੇਖੋ, ਪਿਛਲੇ ਟਾਈਮ ਤੋਂ, ਕਈ ਸਾਲਾਂ ਤੋਂ ਜੋ ਕੁਝ ਮੇਰੇ ਨਾਲ ਹੋਇਆ ਜੀ, ਮੈਂ ਕਦੇ ਵੀ ਅੱਜ ਤੱਕ ਸਪਸ਼ਟੀਕਰਨ ਨਹੀਂ ਦਿੱਤਾ ਹੈਗਾ ਜੀ। ਪਰ ਇਹ ਵੀਡੀਓ ਇਸ ਤਰ੍ਹਾਂ ਦੀ ਬਣਾਈ ਗਈ ਆ ਕਿ ਗਰੁੱਪ ਨੂੰ ਬਿਲਕੁਲ ਬਦਨਾਮ ਕਰਨ ਦੇ ਰੰਜਿਸ਼ ਵਿੱਚ ਇਹ ਵੀਡੀਓ ਬਣਾਈ ਗਈ ਆ ਜੀ। ਸੋ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਸਾਡੇ ਬਾਰੇ ਇਹ ਵੀਡੀਓ ਤੁਹਾਡੇ ਤਾਈਂ ਪਹੁੰਚਦੀ ਹੈ ਜੀ, ਤੇ ਉਹ ਪਲੀਜ਼ ਸਾਨੂੰ ਮੇਰੇ ਨੰਬਰ ਤੇ 9854950000, ਇਸ ਨੰਬਰ ਤੇ ਸਾਨੂੰ ਜ਼ਰੂਰ ਸੈਂਡ ਕਰਨ ਜੀ, ਤਾਂ ਜੋ ਪਤਾ ਲੱਗ ਸਕੇ ਜੀ ਕਿਸ ਨੰਬਰ ਤੋਂ ਆਈ ਆ। ਠੀਕ ਹੈ ਜੀ। ਦੂਸਰੇ ਨੰਬਰ ਤੇ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਭਾਈ ਤਕਰੀਬਨ 27 28 ਸਾਲ ਤੋਂ ਗੱਤਕੇ ਰਾਹੀਂ ਪ੍ਰਚਾਰ ਕਰਦੇ ਆ ਰਹੇ ਆ ਜੀ। ਬੜੇ ਬੜੇ ਅਵਾਰਡ ਇਸ ਗਰੁੱਪ ਦੇ ਨਾਮ ਹੋਏ ਆ ਜੀ। ਨੈਸ਼ਨਲ ਟੀਵੀ ਤੇ ਖੇਡਣ ਦਾ ਮੌਕਾ ਮਿਲਿਆ ਜੀ ਤੇ ਬਾਹਰ ਵੀ ਜਾਂਦੇ ਰਹਿੰਦੇ ਆ ਜੀ। ਤਕਰੀਬਨ ਇਸ ਤਰ੍ਹਾਂ ਹੀ ਪ੍ਰਚਾਰ ਕਰਦੇ ਆ ਰਹੇ ਆ ਜੀ 27 28 ਸਾਲ ਤੋਂ। ਪਰ ਬਹੁਤ ਮਾੜੀ ਗੱਲ ਆ ਜੀ ਇਸ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਬਾਣੇ ਤੇ ਬਾਣੀ ਨੂੰ ਬਦਨਾਮ ਕਰਨਾ ਜੀ। ਤੇ ਸੰਗਤ ਨੂੰ ਬੇਨਤੀ ਹੈ ਜੀ, ਜਿਹੜੇ ਵੀ ਆਪਣੇ ਸ਼ਰਾਰਤੀ ਅਨਸਰ ਹੈ ਜੀ, ਅਸੀਂ ਅੱਜ ਦਰਖਾਸਤ ਦੇ ਆਏ ਹਾਂ ਜੀ, ਤੇ ਕਾਨੂੰਨ ਤੇ ਸਾਨੂੰ ਪੂਰਾ ਭਰੋਸਾ ਆ ਤੇ ਸਾਨੂੰ ਇਨਸਾਫ ਮਿਲੂਗਾ ਤੇ ਜਲਦੀ ਹੀ ਕਾਨੂੰਨ ਰਾਹੀਂ ਜਿਹੜਾ ਆਪਣੇ ਸ਼ਰਾਰਤੀ ਅਨਸਰਾਂ ਨੇ ਇਹ ਵੀਡੀਓ ਬਣਾਈ ਆ ਜੀ, ਜਲਦੀ ਤੋਂ ਜਲਦੀ ਸੰਗਤ ਦੀ ਕਚਹਿਰੀ ਵਿੱਚ ਪੇਸ਼ ਕਰਾਂਗੇ ਜੀ। ਲਾਸਟ ਵਿੱਚ ਫੇਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਆ ਜੀ, ਜੇ ਤੁਹਾਡੇ ਤਾਈਂ ਵੀਡੀਓ ਆਵੇ ਜੀ ਤੇ ਸਾਡੇ ਨਾਲ ਜਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।